ਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਸੋ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਲਿਆ ਹੈ ਕਿ ਹੁਣ ਇਹਨਾਂ ਦੀ ਸਾਰੀ ਸੁਲ੍ਹਾ ਸਫਾਈ ਹੋ ਗਈ ਹੈ ਤੇ ਵਿੱਕੀ ਤੇ ਉਸਦੀ ਮੰਮੀ ਨੇ ਮਾਫੀ ਵੀ ਮੰਗ ਲਈ ਆ। ਤੇ ਉਸ ਤੋਂ ਬਾਅਦ ਵਿੱਕੀ ਤੇ ਮੰਮੀ ਕੀ ਕਰਦੇ ਆ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਵੇਖਿਓ। ਜਿਵੇਂ ਕਿ ਸਾਰਿਆਂ ਦੇ ਜਾਣ ਤੋਂ ਬਾਅਦ ਵਿੱਕੀ ਤੇ ਉਸਦੀ ਮੰਮੀ ਜਾਂਦੇ ਆ ਸੋਨੂ ਜੀਤਾਂ ਦੇ ਘਰ ਤੇ ਉੱਥੇ ਜਾ ਕੇ ਉਹਨਾਂ ਦੇ ਨਾਲ ਵੀ ਚੰਗੀ ਤਰ੍ਹਾਂ ਸੁਲ੍ਹਾ ਸਫਾਈ ਕਰ ਲੈਂਦੇ ਆ, ਕਿਉਂਕਿ ਉਹ ਸੋਚਦੇ ਆ ਕਿ ਇਹਨਾਂ ਦੇ ਨਾਲ ਅਸੀਂ ਕਾਫੀ ਟਾਈਮ ਤੋਂ ਲੜ ਰਹੇ ਸੀ ਤੇ ਹੁਣ ਸਾਨੂੰ ਚਾਹੀਦਾ ਹੈ ਕਿ ਇਹਨਾਂ ਨਾਲ ਬੋਲ ਹੀ ਲਈਏ, ਕਿਉਂਕਿ ਕਾਫੀ ਟਾਈਮ ਤੋਂ ਇਹਨਾਂ ਨੇ ਉਹਨਾਂ ਨੂੰ ਹਮੇਸ਼ਾ ਤਾਨੇ ਹੀ ਮਾਰੇ ਸੀ। ਪਰ ਹੁਣ ਜਦ ਇਹਨਾਂ ਦੀਆਂ ਅੱਖਾਂ ਖੁੱਲ੍ਹਦੀਆਂ ਨੇ ਤਾਂ ਫਿਰ ਉਹਨਾਂ ਨੂੰ ਸਮਝ ਲੱਗਦੀ ਆ ਕਿ ਅਸੀਂ ਸਾਰਾ ਕੁਝ ਗਲਤ ਹੀ ਕਰ ਰਹੇ ਸੀ। ਤੇ ਪ੍ਰੀਤ ਅੱਗੋਂ ਕਹਿੰਦੀ ਆ ਕਿ ਆਪਾਂ ਸਾਰੇ ਜਾਣੇ ਹੀ ਉਹਨਾਂ ਦੇ ਘਰ ਜਾਂਦੇ ਹਾਂ ਤੇ ਭੂਆ ਫੁੱਫੜ ਨੂੰ ਵੀ ਮਿਲ ਕੇ ਆਉਂਦੇ ਹਾਂ ਤੇ ਭਾਬੀ ਨੂੰ ਵੀ ਮਿਲ ਕੇ ਆਉਂਦੇ ਹਾਂ। ਸੋ ਫਿਰ ਇਹ ਉਹਨਾਂ ਦੇ ਘਰ ਜਾ ਕੇ ਚਾਹ ਪਾਣੀ ਵੀ ਪੀਂਦੇ ਆ ਤੇ ਪ੍ਰੀਤ ਦੀ ਭੂਆ ਬਹੁਤ ਜ਼ਿਆਦਾ ਖੁਸ਼ ਹੁੰਦੀ ਆ ਤੇ ਉਹ ਇਹ ਵੀ ਕਹਿੰਦੀ ਆ ਕਿ ਮੈਨੂੰ ਪਹਿਲੀ ਵਾਰ ਸਕੂਨ ਮਿਲਿਆ, ਹੁਣ ਮੈਨੂੰ ਲੱਗਦਾ ਹੈ ਕਿ ਮੇਰਾ ਕੋਈ ਆਪਣਾ ਆਇਆ। ਸੋ ਇੰਨੇ ਚਿਰ ਤੋਂ ਜਦੋਂ ਦੇ ਤੁਸੀਂ ਬੋਲ ਨਹੀਂ ਰਹੇ ਸੀ, ਸਾਡਾ ਦਿਲ ਬਹੁਤ ਦੁਖਦਾ ਸੀ। ਬੇਸ਼ੱਕ ਤੁਸੀਂ ਸਾਡੇ ਨਾਲ ਨਹੀਂ ਬੋਲਦੇ ਸੀ, ਤੁਸੀਂ ਸਾਡੇ ਆਪਣੇ ਸੀ। ਅਸੀਂ ਤੁਹਾਨੂੰ ਹਮੇਸ਼ਾ ਇਹੀ ਚਾਹੁੰਦੇ ਸੀ ਕਿ ਇਹ ਵਧੀਆ ਤਰੀਕੇ ਨਾਲ ਸਾਡੇ ਨਾਲ ਰਹਿਣ। ਸੋ ਇਹੀ ਗੱਲ ਬਾਪੂ ਸੋਨੂ ਤੇ ਜੀਤਾ ਵੀ ਕਹਿੰਦੇ ਆ ਤੇ ਫਿਰ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਰਹਿੰਦੇ ਆ। ਤੇ ਉੱਧਰ ਪ੍ਰੀਤ ਦੇ ਡੈਡੀ ਘਰ ਜਾ ਕੇ ਪ੍ਰੀਤ ਦੀ ਮੰਮੀ ਦੀ ਕਲਾਸ ਲਾਉਂਦੇ ਆ ਤੇ ਉਸਨੂੰ ਸਮਝਾਉਂਦੇ ਆ ਕਿ ਤੂੰ ਜੋ ਕਰ ਰਹੀ ਸੀ ਉਹ ਸਾਰਾ ਕੁਝ ਠੀਕ ਸੀ, ਤੂੰ ਦੇਖ ਹੀ ਲਿਆ ਇਸਦਾ ਨਤੀਜਾ ਤੇ ਸਾਰਾ ਹੁਣ ਇਲਜ਼ਾਮ ਤੇਰੇ ਜਵਾਈ ਨੇ ਤੇਰੇ ਉੱਤੇ ਹੀ ਸੁੱਟ ਦਿੱਤਾ। ਜੇ ਤੂੰ ਇਹ ਚਲਾਕੀਆਂ ਕਰ ਰਹੀ ਸੀ, ਹਰ ਕੋਈ ਆਪਣੇ ਆਪ ਨੂੰ ਬਚਾਉਣਾ ਚਾਹੁੰਦਾ ਏ ਤੇ ਦੂਜੇ ਤੇ ਇਲਜ਼ਾਮ ਸੁੱਟ ਦਿੰਦਾ ਏ। ਇਹ ਸੁਣ ਕੇ ਪ੍ਰੀਤ ਦੀ ਮੰਮੀ ਨੂੰ ਸੱਚਮੁੱਚ ਹੀ ਰਿਅਲਾਈਜ਼ ਹੁੰਦਾ ਏ ਕਿ ਵਿੱਕੀ ਨੇ ਸੱਚੀ ਹੀ ਮੇਰੇ ਨਾਲ ਗਲਤ ਕੀਤਾ, ਮੈਂ ਉਸਨੂੰ ਚੋਰੀ ਪੈਸੇ ਦੇ ਰਹੀ ਸੀ, ਜਦ ਉਸਦੇ ਆਪਣੇ ਉੱਤੇ ਆਈ ਤੇ ਉਸਨੇ ਮੇਰੇ ਸਿਰ ਵਿੱਚ ਸਵਾਹ ਪਵਾ ਦਿੱਤੀ। ਸੋ ਇਹ ਸਾਰਾ ਕੁਝ ਪ੍ਰੀਤ ਦੀ ਮੰਮੀ ਸੋਚਦੀ ਹੋਈ ਉਹਨਾਂ ਤੋਂ ਮਾਫੀ ਵੀ ਮੰਗਦੀ ਆ ਤੇ ਇਹ ਵੀ ਕਹਿੰਦੀ ਆ ਕਿ ਮੇਰੇ ਕੋਲੋਂ ਗਲਤੀਆਂ ਹੋ ਗਈਆਂ ਜੋ ਕਿ ਮੈਂ ਇੱਦਾਂ ਕਰਦੀ ਰਹੀ। ਹੁਣ ਜੋ ਵੀ ਪ੍ਰੀਤ ਨੂੰ ਆਪਾਂ ਦੇਵਾਂਗੇ ਸਾਰਿਆਂ ਦੇ ਸਾਹਮਣੇ ਹੀ ਦੇਵਾਂਗੇ। ਸੋ ਸਾਰੇ ਜਾਣੇ ਬੈਠ ਕੇ ਇਹੀ ਗੱਲਾਂ ਕਰ ਰਹੇ ਹੁੰਦੇ ਆ ਤੇ ਪ੍ਰੀਤ ਦੀ ਮੰਮੀ ਨੂੰ ਕਾਫੀ ਆਪਣੇ ਆਪ ਉੱਤੇ ਇਹ ਸੋਚ ਆਉਂਦੀ ਆ ਕਿ ਮੈਂ ਗਲਤ ਕੀਤਾ ਸੀ ਤੇ ਮੈਂ ਉਸ ਟਾਈਮ ਤੋਂ ਹੀ ਸੋਚ ਲੈਣਾ ਚਾਹੀਦਾ ਸੀ ਕਿ ਮੈਂ ਆ ਪ੍ਰੀਤ ਨੂੰ ਦੇ ਰਹੀ ਹਾਂ ਤੇ ਸਾਰਿਆਂ ਨੂੰ ਦੱਸ ਕੇ ਹੀ ਦਿੰਦੀ। ਤੇ ਇਸ ਗੱਲ ਦੀ ਜਦ ਉਸਨੂੰ ਰਿਅਲਾਈਜ਼ ਹੋ ਜਾਂਦਾ ਏ ਤੇ ਕਵਲ ਤੇ ਉਸਦੇ ਡੈਡੀ ਵੀ ਠੰਡੇ ਪੈ ਜਾਂਦੇ ਆ। ਉਹ ਵੀ ਸੋਚਦੇ ਆ ਕਿ ਚੱਲ ਇਸਨੂੰ ਕੁਝ ਤਾਂ ਫਰਕ ਪਿਆ ਤੇ ਸਾਰੇ ਜਾਣੇ ਹੈਪੀ ਹੋ ਜਾਂਦੇ ਆ। ਸੋ ਹੁਣ ਦੇਖਦੇ ਆ ਅੱਗੇ ਕੀ ਹੁੰਦਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।